ਜੀ ਬਬਲੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਤੇ ਤੁਸੀਂ ਸਾਰੇ ਇਕੱਠੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਆਦਬ ਸਤਕਾਰ ਲਈ ਲੜਾਈ ਲੜਦੇ ਸੀ ਨਵੰਬਰ 2023 ਵਿੱਚ 20 ਵਿੱਚ ਸੌਰੀ ਜਦੋਂ ਆਪਾਂ ਸਾਰੇ ਜਾਣੇ ਤੁਸੀਂ ਸਾਨੂੰ ਕਵਰ ਕਰਦੇ ਸੀ ਤੇ ਜਿੱਦਨ ਟਾਕਸ ਫੋਰਸ ਨੇ ਹੱਲਾ ਬੋਲਿਆ ਉਹ ਦਿਨ ਮੀਡੀਆ ਵਾਲੇ ਵੀਰਾਂ ਦਾ ਵੀ ਬਹੁਤ ਨੁਕਸਾਨ ਕੀਤਾ ਬਹੁਤ ਕੁੱਟਮਾਰ ਕੀਤੀ ਪਰੰਤੂ ਮੈਂ ਇਸ ਗੱਲ ਦਾ ਫਕਰ ਮਹਿਸੂਸ ਕਰਦਾ ਕਿ ਅੰਮ੍ਰਿਤਸਰ ਦੇ মিডিਏ ਨੇ ਉਦੋਂ ਵੀ ਕੋਈ ਇਹਨਾਂ ਦੀ ਪ੍ਰਵਾਹ ਨਹੀਂ ਕੀਤੀ ਇਹਨਾਂ ਨੇ ਬੜੇ ਲਾਲਚ ਵੀ ਦਿੱਤੇ ਪਰੰਤੂ ਜਿਹੜਾ ਸੱਚ ਸੀਗਾ ਉਹਨੂੰ ਸੰਗਤ ਦੇ ਸਾਹਮਣੇ ਲੈ ਕੇ ਜਾਂਦੇ ਰਹੇ ਹੁਣ ਜਿਹੜੀ ਕੱਲ ਇੱਕ ਖਬਰ ਪਬਲਿਸ਼ ਹੁੰਦੀ ਹੈ ਮੈਂ ਥੋੜਾ ਜਿਹਾ ਆਊਟ ਆਫ ਸਟੇਸ਼ਨ ਸੀ ਮੈਂ ਅੱਜ ਸਵੇਰੇ ਹੀ ਉਹਨੂੰ ਦੇਖਿਆ ਤੇ ਮੇਰੇ ਵੀਰਾਂ ਨਾਲ ਸਲਾਹ ਕੀਤੀ ਕਾਲੀ ਵਿੱਚ ਤੁਹਾਨੂੰ ਬੁਲਾਉਣ ਦਾ ਸਾਡਾ ਇਹ ਮੇਨ ਮਕਸਦ ਆ ਕਿ ਸਰਕਾਰ ਨੇ ਸ਼ੁਰੂਆਤ ਕੀਤੀ ਆ ਦੇਰ ਤੇ ਦਰਸਤ ਪਰ ਉਹਦੇ ਵਿੱਚ ਸਰਕਾਰ ਬਹੁਤ ਵੱਡੀਆਂ ਊਣਦਾਈਆਂ ਕਰ ਰਹੀ ਆ ਸਰਕਾਰ ਜਿੱਥੇ 328 ਰੁਪਿਆਂ ਦੇ ਦੋਸ਼ੀਆਂ ਨੂੰ 5 ਸਾਲ ਬਾਅਦ ਉਹਦੇ ਤੇ ਐਫ ਆਈ ਆਰ ਦਰਜ ਕਰਦੀ ਆ ਪਰ ਜਿਹੜੇ ਲੋਕਾਂ ਨੇ ਇਨਸਾਫ ਮੰਗਲ ਵਾਲਿਆਂ ਨੂੰ ਡਾਂਗਾ ਨਾਲ ਕੁੱਟਿਆ ਤਸ਼ੱਦਦ ਕੀਤਾ ਦਸਤਾਰਾਂ ਰੋਲੀਆਂ ਈਵਨ ਕੇ ਸਾਡੀਆਂ ਭੈਣਾਂ ਦੇ ਮੂੰਹਾਂ ਵਿੱਚ ਥੁੱਕਣ ਦੀ ਕੋਸ਼ਿਸ਼ ਵੀ ਕੀਤੀ ਇੱਧਰ ਮੇਰੇ ਸੱਜੇ ਪਾਸੇ ਸਰਦਾਰ ਦਲਵਾਰ ਸਿੰਘ ਬੈਠਿਆ ਇਹਨਾਂ ਦਾ ਗੁੱਟ ਵੜਿਆ ਇੱਥੇ ਰੋਚਨ ਸਿੰਘ ਉਹਨਾਂ ਦਾ ਲੱਕ ਫੈਕਚਰ ਕੀਤਾ ਲਖਬੀਰ ਸਿੰਘ ਮਹਲ ਉਹਨਾਂ ਦੀਆਂ ਉਂਗਲਾਂ ਤੋੜੀਆਂ ਸਰੂਪ ਸਿੰਘ ਪੁੱਤਰ ਦੀ ਬਾਹ ਤੋੜੀ ਸਾਡੇ ਮਹਾਕਾਲ ਨਿਹੰਗ ਸਿੰਘ ਆ ਭਰਤ ਤੋਂ ਉਹਨਾਂ ਦਾ ਹੱਥ ਕੱਟਿਆ ਗਿਆ 326 ਸੋ ਮੇਰਾ ਸਾਡਾ ਕਹਿਣ ਦਾ ਮਸਲਾ ਵੀ ਆ ਜਿਹੜੇ ਬੰਦੇ ਇਨਸਾਫ ਮੰਗਦੇ ਸੀਗੇ ਗੁਰੂਗ੍ਰੰਥ ਸਾਹਿਬ ਦੇ ਸਰੂਪਾਂ ਦਾ ਇਹਨਾਂ ਨੂੰ ਛਲੀਆਂ ਵਾਂਗੂ ਕੁੱਟਿਆ ਗਿਆ ਡਾਂਗਾ ਨਾਲ ਭੰਨਿਆ ਗਿਆ ਹੱਡ ਤੋੜੇ ਗਏ ਤੇ ਅਫਸੋਸ 307 2 ਕੀਤੀਆਂ ਸਾਡੇ ਤੇ ਉਦਣ ਸਰਕਾਰ ਇਸ ਗੱਲ ਨੂੰ ਨਜ਼ਰਅੰਦਾਜ਼ ਨਾ ਕਰੇ ਸਰਕਾਰ ਨੂੰ ਚੇਤਾ ਕਰਾਉਣ ਵਾਸਤੇ ਅੱਜ ਅਸੀਂ ਤੁਹਾਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਸਰਕਾਰ ਸਕਿਪ ਕਰ ਰਹੀ ਆ ਸਰਕਾਰ ਕਿਤੇ ਇਹ ਨਾ ਹੋਵੇ ਕਿ ਜਿੱਦਾਂ ਕੈਪਟਨ ਮਨਿੰਦਰ ਸਿੰਘ ਇਹਨਾਂ ਨੂੰ ਬਚਾਉਂਦੇ ਰਹਿਆ ਤੇ ਸਰਕਾਰ ਅੱਜ ਆਈ ਵਾਸ਼ ਕਰ ਦੇਵੇ ਕਿਉਂਕਿ ਮੈਂ ਸਤਕਾਰ ਕਰਦਾ ਹਾਂ ਸਰਦਾਰ ਬਲਦੇਵ ਸਿੰਘ ਵਡਾਲਾ ਦਾ ਜਿਨ੍ਹਾਂ ਨੇ 5 ਸਾਲ ਹੋ ਗਏ ਉੱਥੇ ਮੋਰਚਾ ਲਾ ਕੇ ਬੈਠਿਆ ਨੂੰ ਉਹ ਬਹੁਤ ਵੱਡੀ ਗੱਲ ਹੈਗੀ ਆ ਕਿ ਉਹਨਾਂ ਨੇ ਇਸ ਗੱਲ ਨੂੰ ਜਿੰਦੀ ਰੱਖਿਆ ਤੇ ਉਹਨਾਂ ਨੂੰ ਪ੍ਰਾਪਤੀ ਵੀ ਮਿਲੀ ਆ ਪਰੰਤੂ ਅਸਲ ਗੱਲ ਇਹ ਹੈ ਕਿ ਹੁਣ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਜਿਹੜੇ ਲੋਕਾਂ ਨੇ ਜਿਨ੍ਹਾਂ ਲੋਕਾਂ ਦੀ ਸ਼ਹਿ ਦੇ ਉੱਤੇ ਇਹਨਾਂ ਗੁਰਸਿੱਖਾਂ ਦੀਆਂ ਡਾਂਗਾ ਮਾਰ ਮਾਰ ਹੱਡ ਤੋੜੇ ਗਏ ਤੇ ਉਲਟਾ 307 ਦੇ ਪਰਚੇ ਕਰਵਾਏ ਗਏ ਉਹਦੇ ਵਿੱਚੋਂ ਮੈਨੂੰ ਜੇਲ੍ਹ ਰੱਖਿਆ ਗਿਆ ਬਾਕੀ ਚਲੋ ਜਮਾਨਤਾਂ ਕਿਸੇ ਤਰ੍ਹਾਂ ਥੋੜਾ ਬਹੁਤਾ ਭਜਨਟ ਕਰਕੇ ਬਚਾ ਕਰ ਲਿਆ ਪਰ ਕੁਝ ਬੰਦੇ ਸਾਡੇ ਜੇਲਾਂ 'ਚ ਵੀ ਰਹੇ ਸਾਰਾ ਕੁਝ ਹੋਇਆ ਤੇ ਇਸ ਗੱਲ ਨੂੰ ਸਰਕਾਰ ਨਜ਼ਰਅੰਦਾਜ਼ ਨਾ ਕਰੇ ਜੇ ਸਰਕਾਰ ਨੇ ਇਹਨੂੰ ਨਜ਼ਰਅੰਦਾਜ਼ ਕੀਤਾ ਤੇ ਸਿੱਖਾਂ ਦਾ ਰੋ ਤੇ ਰੋਸ ਉਨਾ ਹੀ ਬਰਾਬਰ ਦਾ ਜਿਹੜਾ ਝੱਲਣ ਦੀ ਭਾਗੀਦਾਰ ਹੋਊਗੀ ਸਰਕਾਰ ਜਿੰਨਾ ਹੁਣ ਤੱਕ ਅਸੀਂ ਐਸਜੀਪੀਸੀ ਦਾ ਤੇ ਬਾਦਲਕੋੜਮੇ ਦਾ ਕਰਦੇ ਰਹੇ ਆ ਇਸ ਕਰਕੇ ਇਹ ਹੀ ਸਾਡਾ ਅੱਜ ਦਾ ਤੁਹਾਨੂੰ ਇੱਥੇ ਦੱਸਣ ਦਾ ਸੱਦਣ ਦਾ ਮਤਲਬ ਸੀਗਾ ਕਿ ਜਿਹੜੀ ਸਾਡੇ ਵਾਲੀ ਗੱਲ ਹੈਗੀ ਆ ਜਿਹੜੀ ਆਪੀਸੀ ਦੀਆਂ ਧਾਰਾਂ ਚ 326 ਦਾ ਪਰਚਾ ਦਰਜ ਹੋਇਆ ਹੋਇਆ ਮੈਡੀਕਲ ਦੀ ਰਿਪੋਰਟ ਆ ਦਲਬਾਗ ਤੋਂ ਹੁਣਾਂ ਦੀ ਵੀ ਮੈਡੀਕਲ ਦੀ ਰਿਪੋਰਟ ਲੱਗੀ ਆ ਤਰਲੋਚਨ ਤੋਂ ਹੁਣਾਂ ਦੀ ਵੀ ਲੱਗੀ ਆ ਸਰੂਪ ਤੋਂ ਹੁਣਾਂ ਦੀ ਵੀ ਲੱਗੀ ਆ ਲਖਬੀਰ ਸਿੰਘ ਮਹਾਲਮ ਦੀ ਵੀ ਲੱਗੀ ਆ ਬਾਜ ਸਿੰਘ ਦੀ ਵੀ ਲੱਗੀ ਆ ਬਲਬੀਰ ਸਿੰਘ ਮੁੱਛਲ ਦੀ ਵੀ ਲੱਗੀ ਆ ਮੇਰੀ ਖੁਦ ਦੀ ਵੀ ਐਮਐਲਏ ਰਿਪੋਰਟ ਲੱਗੀ ਆ ਪਰ ਉਹਦੇ ਤੇ ਕੁਝ ਨਹੀਂ ਹੋਇਆ ਉਲਟਾ 307 ਇੱਕ ਸਾੜਿਆਂ ਤੇ ਸਾਰਿਆਂ ਦੇ ਸਾਂਝਾ ਇੱਕ ਮੇਰੇ ਤੇ ਇਕੱਲੇ ਦੇ ਜਿਹੜਾ ਉਹ ਇੱਥੇ ਸੀਗਾ 71 ਇੱਕ ਉਹਦਾ ਨਾਮ ਇਹਨੂੰ ਚੇਤਾ ਭੁੱਲ ਗਿਆ ਹਾਂਜੀ ਨਹੀਂ ਪ੍ਰਤਾਪ ਸਿੰਘ ਨਹੀਂ ਉਹ ਪਪੂਰੇ ਵਾਲਾ ਸੁਖਦੇਵ ਸਿੰਘ ਪੂਰਾ ਜਿਹੜਾ ਕਹਿੰਦਾ ਕਿ ਮੇਰੇ ਤੇ ਹਮਲਾ ਕੀਤਾ ਹੁਣ ਸੰਗਤ ਤੇ ਇਹ ਲੋਕ ਉਹਨਾਂ ਦਿਨਾਂ ਵਿੱਚ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ ਕਿਸੇ ਲੀਡਰ ਦੀ ਕੋਠੀ ਵਾਂਗੂ ਬੰਦ ਕਰਦੇ ਰਹਿਆ ਸੰਗਤ ਦਾ ਆਉਣਾ ਜਾਣਾ ਬੰਦ ਕਰਦੇ ਰਹਿਆ ਜੇ ਕੋਈ ਗੁਰਸਿੱਖ মিডিਆ ਵਾਲਾ ਆਇਆ ਉਹਦੇ ਤੇ ਵੀ ਕੋਟਟਾ ਪਾ ਜੇ ਕੋਈ ਨਿਹੰਗ ਸਿੰਘ ਆਇਆ ਉਹਦੇ ਤੇ ਵੀ ਕੋਟਟਕਟਾ ਪਾ ਅੰਤ ਵਿੱਚ ਇਹਦਾ ਮੋਰਲ ਇਹ ਨਿਕਲਦਾ ਕਿ ਜਿਹੜੀ ਅਸੀਂ ਮੰਗ ਲੈ ਕੇ ਗੁਰਸਿੱਖ ਆਹ ਕਿਰਤੀ ਗੁਰਸਿੱਖ ਲੱਗੇ ਸੀ ਉਹ ਅੱਜ ਸੱਚ ਸਾਬਤ ਹੋਈ ਪਰਚਾ ਹੋਇਆ ਹੋਇਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਨਾਲ ਸਰਕਾਰ ਹੁਣ ਇਹ ਗੱਲ ਨਾ ਕਰੇ ਵੀ 100 ਗੰਡਾ ਵੀ ਤੇ 100 ਛੇਤਰ ਵੀ ਹੁਣ ਸਰਕਾਰ ਜਿਹੜੀ ਇਹਦੀ ਸਮਾਂ ਰਹਿੰਦਿਆਂ ਯੋਜਨਾਬੱਧ ਤਰੀਕੇ ਦੇ ਨਾਲ ਜਿੰਨੇ ਲੋਕ ਹੈਗੇ ਆ ਉਹ ਚ ਭਾਵੇਂ ਪ੍ਰਤਾਪ ਸਿੰਘ ਹੋਣ ਭਾਵੇਂ ਮਿੰਦਰ ਸਿੰਘ ਆਲੀ ਹੁਣ ਜਿਹੜੇ ਹਜੇ ਸਕਿਪ ਕੀਤੇ ਹੋਏ ਆ ਜਿਹੜੇ ਸੁਣਨਾ ਤੇ ਆ ਗਿਆ ਉਹ ਤਾਂ ਆ ਗਿਆ ਹਜੇ ਬਹੁਤ ਲੋਕ ਹੈਗੇ ਆ ਜਿਹੜੇ ਬੰਦੇ ਬਚੇ ਹੋਏ ਆ ਜਿਨ੍ਹਾਂ ਨੇ ਉੱਥੇ ਗੁੰਡਾਗਰਦੀ ਕੀਤੀ ਬੁਰਸ਼ਾਗਰਦੀ ਕੀਤੀ ਦਸਤਾਰਾਂ ਰੋਲੀਆਂ ਕੇਸਾਂ ਦੀ ਬਦਬੀ ਕੀਤੀ ਹੱਡ ਤੋੜੇ ਐਮਐਲਆਰ ਦੀਆਂ ਰਿਪੋਰਟਾਂ ਸਾਡੇ ਕੋ ਪਈਆਂ ਜੇ ਸਰਕਾਰ ਨੇ ਇਹ ਗੱਲ ਵੱਲ ਧਿਆਨ ਨਾ ਦਿੱਤਾ ਤੇ ਫੇਰ ਇਹ ਅਧੂਰਾ ਸੱਚ ਹੈਗਾ ਆ ਜਿਹੜਾ ਕੱਲ ਹੋਇਆ ਆ ਫੇਰ ਇਹ ਅਧੂਰੀ ਗੱਲ ਆ ਫਿਰ ਇਹ ਪੰਜਾਬ ਦੇ ਵਸਿੰਦੇ ਨੂੰ ਕਿਸੇ ਨੂੰ ਪ੍ਰਵਾਨ ਨਹੀਂ ਹੋਣੀ ਕੱਲ ਵਾਲੀ ਐਫਆਈਆਈ ਭਾਈ ਕੁੜ ਤੋਂ ਬਾਅਦ ਇਨਾ ਲੰਮਾ ਸਮਾਂ ਕੋ ਲੱਗਿਆ ਜੀ ਕਾਰਵਾਈ ਹੋਣ ਤੇ 2 ਮਹੀਨੇ ਬਾਅਦ ਦੇਖੋ ਜੀ ਉਹ ਤਾਂ ਫਿਰ ਚਾਉਂਦੇ ਹੀ ਨਹੀਂ ਹੈਗੇ ਸੀਗੇ ਕਰਨੀ ਬਹੁਤ ਲੰਮਾ ਸਮਾਂ ਇਸੇ ਕਰਕੇ ਲੱਗ ਗਿਆ ਹੁਣ ਚਲੋ ਬਲਦੇਵ ਸਿੰਘ ਵਡਾਲੇ ਹੁਣ 5 ਸਾਲ ਦੇ ਬੈਠੇ ਹੋਏ ਆ ਹੁਣ ਕਿਸਾਨ ਵੀ ਉਹਨਾਂ ਨਾਲ ਰਲਿਆ ਅਸੀਂ ਪਹਿਲਾਂ ਤਾਂ ਜਿੰਨੀਆਂ ਉਹ ਜਥੇਬੰਦੀਆਂ ਜਿੰਨੇ ਵੀ ਆਏ ਉਹਨਾਂ ਦਾ ਦਿਲ ਦੀਆਂ ਗਰਾਈਆਂ ਤੋਂ ਧੰਨਵਾਦ ਕਰਦੇ ਆਂ ਕਿ ਉਹਨਾਂ ਦਾ ਇੱਕ ਇੱਕ ਕਦਮ ਚੱਲਿਆ ਸਿਰ ਮੱਥੇ ਆ ਕੋਈ ਇੱਕ ਦਿਨ ਨਹੀਂ ਬਹਿ ਸਕਦਾ 5 ਸਾਲ ਬਹਿਣਾ ਬਹੁਤ ਔਖਾ ਹੁੰਦਾ ਪਰ ਜਿੰਨਾ ਕੁਝ ਹੋਇਆ ਉਹ ਇਹ ਸੰਗਤ ਦੇ ਇਸ ਉਤਸ਼ਾਹ ਨਾਲ ਹੋਇਆ ਗਾਹੇ-ਬਗਾਹੇ ਸਾਡੇ ਸਾਰੇ ਵੀਰ ਇਹ ਵੀ ਕਰਦੇ ਰਹੇ ਆ ਪਰ ਜਿੰਨਿਆਂ ਨੇ ਹੁਣ ਤੱਕ ਯੋਗਦਾਨ ਕੀਤਾ ਉਹਦਾ ਧੰਨਵਾਦ ਹੈਗਾ ਤੇ ਜਿਹੜਾ ਲੇਟ ਆ ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਜੇ ਰੋਈਏ ਨਾ ਤੇ ਮਾਂ ਵੀ ਦੁੱਧ ਨਹੀਂ ਦਿੰਦੀ ਪਰ ਫੇਰ ਵੀ ਮੈਂ ਇੱਕ ਵਾਰੀ ਫੇਰ ਕਹਿਣਾ ਆ ਕਿ ਸਰਕਾਰ ਨੇ ਜਿੰਨਾ ਕੀਤਾ ਉਹ ਠੀਕ ਕਰ ਲਿਆ ਹੋਇਆ ਪਰ ਸਕਿਪ ਨਾ ਕਰੇ ਸਰਕਾਰ ਸਰਕਾਰ ਹੁਣ ਐ ਐਫ ਆਈ ਆਰ 295 ਦੀ ਕਰਕੇ ਸੁਰਖਰੂ ਨਾ ਹੋਵੇ 326 307 ਦੇ ਪਰਚੇ ਇਹਨਾਂ ਦੇ ਉੱਤੇ ਹੋਣੇ ਹੈਗੇ ਆ ਇਹਨਾਂ ਦਾ ਸਾਰੇ ਸਾਡੇ ਬਿਆਨ ਹੋਏ ਪਏ ਆ ਹੋਏ ਹੋਏ ਤੇ ਉਹ ਮਤਲਬ ਇਹਨਾਂ ਨੂੰ ਉਹ ਦਬਾ ਕੇ ਰੱਖਿਆ ਹੋਇਆ ਆ ਤੇ ਅਗਲੀ ਗੱਲ ਤਰਲੋਚਨ ਸਿੰਘ ਸੋਲ ਹੁਣੀ ਦੱਸਣਗੇ ਬਾਬਾ ਦਲਬਾਖ ਸਿੰਘ ਜੀ ਹੁਣੀ ਵੀ ਤੁਹਾਡੇ ਨਾਲ ਸਾਂਝੀ ਕਰਨਗੇ। ਹਾਂ ਜੀ ਕਰ ਜੀ ਜੀ ਤੇ ਚੰਦਰ ਸਿੰਘ ਠੀਕ ਹੈ ਨਾ। ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਮਸਲਾ ਲੰਮੇ ਸਮੇਂ ਤੋਂ 5 ਸਾਲ ਤੋਂ ਵੱਧ ਸਮੇਂ ਤੋਂ ਲੈ ਕੇ ਤਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ 328 ਪਵਨ ਸਰੂਪਾਂ ਦਾ ਚੱਲ ਰਿਹਾ ਸੀਗਾ ਜੋ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਉਦੋਂ ਜੇਸ਼ੇਦਾਰ ਹੁੰਦਿਆਂ ਹੋਇਆਂ ਆਪ ਹੀ ਉਸ ਮਸਲੇ ਨੂੰ ਸ਼ੁਰੂ ਕੀਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪ ਹੀ ਪ੍ਰੈਸ ਕਰਕੇ ਉਹਨਾਂ ਦੋਸ਼ੀਆਂ ਦੇ ਐਫ ਆਈ ਆਰ ਕਰਨ ਦੀ ਗੱਲ ਕੀਤੀ ਪਰ ਮੁੜ ਕੇ ਉਸ ਗੱਲ ਤੋਂ ਇਹ ਭੱਜੇ ਇਹ ਭੱਜੇ ਤਾਂ ਕਰਕੇ ਕਿ ਜਦੋਂ ਇਹਨਾਂ ਦੇ ਘਰਵਾਲੇ ਨੂੰ ਇਹਨਾਂ ਦੇ ਆਕਿਆਂ ਵੱਲੋਂ ਗੱਲ ਜਾਂਦੀ ਸੀਗੀ ਤੇ ਫਿਰ ਉਹ ਤੋਂ ਇਹ ਮੁਕਰ ਗਏ ਮੁਕਰਨ ਤੋਂ ਬਾਅਦ ਗੁਰਸਿੱਖਾਂ ਨੇ ਮਤਾ ਕੀਤਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਕਾਰ ਕਮੇਟੀਆਂ ਜਿサ ਸਿਰਲੱਥ ਦਮਦਮੀ ਟਕਸਾਲ ਦੇ ਸਿੰਘਾਂ ਨੇ ਵਿਚਾਰ ਕੀਤੀ ਕਿ 328 ਪਾਵਨ ਸਰੂਪਾਂ ਦੇ ਮਸਲੇ ਨੂੰ ਦਬਾਇਆ ਜਾ ਰਿਹਾ ਉਹਨੂੰ ਗੱਲ ਨੂੰ ਇਹਨਾਂ ਕੋਲ ਲੈ ਕੇ ਜਾਣ ਵਾਸਤੇ ਸ੍ਰੀ ਦਰਬਾਰ ਸਾਹਿਬ ਲੰਗਰ ਹਾਲ ਦੇ ਇਹਨਾਂ ਦੇ ਸਖਤਰਾਂ ਦੇ ਦਫ਼ਤਰਾਂ ਦੇ ਸਾਹਮਣੇ ਜਾ ਕੇ ਬਹਿ ਕੇ ਇਹਨਾਂ ਕੋਲ ਮੰਗ ਕੀਤੀ ਇਹਨਾਂ ਕੋਈ ਨਿਆਂ ਨਾ ਦਿੱਤਾ ਨਿਆਂ ਨਾ ਦੇਣ ਦਾ ਬਾਅਦ ਇਹਨਾਂ ਨੇ ਆਪਣੇ ਜਿਹੜੇ ਗੁੰਡਾ ਅੰਸਰ ਲੋਕ ਸੀਗੇ ਉਹਨਾਂ ਨੂੰ ਡਾਂਗਾ ਫੜਾ ਕੇ ਤੇ ਉਹਨਾਂ ਗੁਰਸਿੱਖਾਂ ਨੂੰ ਜਾਪ ਕਰਦੇ ਆ ਉਹਨਾਂ ਨੂੰ ਕੁੱਟਿਆ ਉਹਨਾਂ ਦੇ ਸਿਰ 파ੜੇ ਬਾਹਾਂ ਤੋੜੀਆਂ ਲੱਤਾਂ ਤੋੜੀਆਂ ਉਹ ਕੰਮ ਕਰਨ ਤੋਂ ਬਾਅਦ ਉਲਟਾ ਇਹਨਾਂ ਨੇ ਪਰਚਾ ਦਰਜ ਕਰਾਇਆ 307 ਦਾ ਜਿਹੜਾ ਝੂਠਾ ਸੀਗਾ ਤੇ ਜਿਹੜਾ ਅਸੀਂ ਹਸਪਤਾਲ ਦੇ ਵਿੱਚ ਦਾਖਲ ਰਹਿ ਕੇ ਆਪਣਾ ਇਲਾਜ ਕਰਾਇਆ ਇਲਾਜ ਤੋਂ ਬਾਅਦ ਜਿਹੜਾ ਵਾ ਉਹ ਆਰਡਰ ਹੋਏ ਡਾਕਟਰਾਂ ਵੱਲੋਂ ਜਿਹੜਾ ਵਾ ਉਹ ਦਿੱਤਾ ਗਿਆ ਪਰਚੇ ਦੀ ਪੁਲਿਸ ਨੂੰ ਪੁਲਿਸ ਨੂੰ ਐਫਆਈਆਰ ਵੀ ਦਰਜ ਕੀਤੀ ਗਈ ਪਰ ਅੱਜ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਐਫਆਈਆਰ ਦਾ ਅਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਅਫਸਰਾਂ ਤੱਕ ਪਹੁੰਚ ਕੀਤੀ ਜਦੋਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬੰਦੀ ਅਸੀਂ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਪਰ ਇਹਨਾਂ ਦੇ ਕੰਨ ਤੇ ਜੂਣੀ ਸਿਰਕੀ ਪਰਮਾਤਮਾ ਨੇ ਕਿਰਪਾ ਕੀਤੀ ਆ ਹੁਣ ਚੋਣ ਲੱਗੇ ਆ ਗਈ ਹੈ ਚੋਣ ਲੱਗੇ ਆਉਣ ਦਾ ਕਰਕੇ ਇਹ ਇੱਕ ਡਰਾਮਾ ਜਿਹੜਾ ਉਹ ਡਰਾਮਾ ਹੀ ਨਾ ਰਹਿ ਜਾਂਦਾ ਹੋਵੇ ਜੋ ਕਿ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ ਉਹ ਵੀ ਇੱਕ ਐਫਆਈਆਰ ਦਰਜ ਕਰਕੇ ਤੇ ਹੋਵੇ ਕੋਖਣਾ ਐਫਆਈਆਰ ਪਈ ਰਵੇ ਤੇ ਜਿਹੜਾ ਐਫਆਈਆਰ ਦੇ ਵਿੱਚ 307 ਦਾ 26 ਦਾ ਮਕਦਮਾ ਰਿਜ਼ਲਟ ਆਇਆ ਪਿਆ ਵਾ ਉਹਦੇ ਤੇ ਕਾਰਵਾਈ ਨਹੀਂ ਕੀਤੀ ਗਈ ਉਹ ਅੱਖਾਂ ਤੋਂ ਪਰੋਖਿਆ ਕੀਤਾ ਗਿਆ ਤੇ ਜਿਹੜਾ 307 ਦਾ ਝੂਠਾ ਪਰਚਾ ਸਾਡੇ ਤੇ ਦਰਜ ਕੀਤਾ ਗਿਆ ਉਹ ਕੈਨਸਲ ਹੋਵੇ ਤੇ ਦੋ ਪਰਚੇ ਦਰਜ ਕੀਤੇ ਗਏ ਆ ਉਹ ਕੈਨਸਲ ਹੋਣ ਤੇ ਜਿਹੜੇ ਉਹ ਪਰਚਾ ਵਾ ਉਹ ਆਪਣਾ ਇਹਨਾਂ ਤੇ ਕਰਕੇ ਤੇ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਜੀ ਗ੍ਰਿਫਤਾਰੀ ਨਹੀਂ ਹੋਈ ਜੇ ਗ੍ਰਿਫਤਦਾਰੀ ਨਹੀਂ ਹੁੰਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਿਛਲੀਆਂ ਸਰਕਾਰਾਂ ਦਾ ਉਹਨਾਂ ਨੇ ਸਾਹਮਣਾ ਕੀਤਾ ਵਾ ਇਸੇ ਤਰ੍ਹਾਂ ਹੀ ਜਿਹੜੀਆਂ ਵਾ ਇਹ ਇਹ ਸਰਕਾਰ ਵੀ ਜਿਹੜੀ ਆ ਉਸੇ ਚੀਜ਼ ਦਾ ਇਹ ਸਾਹਮਣਾ ਕਰੂਗੀ ਇਹਨਾਂ ਨੂੰ ਬਹੁਤਾ ਜਿਆਦਾ ਇਹ ਨਾ ਸੋਚਣ ਕਿ ਅਸੀਂ ਅੱਜ ਐਫ ਆਈ ਆਰ ਕਰਕੇ ਤੇ ਬੇਕੂਫ ਨਾ ਬਣਾਉਣ ਇਹ ਕਿ ਜੇ ਬੇਕੂਫ ਬਣਾਉਣਗੇ ਤਾਂ ਫਿਰ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਉਸ ਚੀਜ਼ ਦਾ ਮਜਾ ਭੁਤਣਾ ਪਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਜੀ ਸਾਰੀਆਂ ਗੱਲਾਂ ਸਤਕਾਰਯੋਗ ਵੀਰਾਂ ਨੇ ਕਰ ਹੀ ਲਈਆਂ ਗੱਲ ਰਹਿ ਨਹੀਂ ਗਈ ਪਰ ਫਿਰ ਵੀ ਬੜੀ ਹੈ ਦੁਖਾਲੀ ਗੱਲ ਆ ਕਿ ਕਿ ਗੱਲ ਜਿਹੜੀ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੀ ਇਹ ਫਟਾਫਟ ਫੈਸਲੇ ਹੋਣੇ ਚਾਹੀਦੇ ਸੀ 5 ਸਾਲ ਇਹਨੂੰ ਲੱਗੇ ਦੂਜਾ ਧੰਨਵਾਦ ਅਸੀਂ ਉਹਨਾਂ ਵੀਰਾਂ ਦਾ ਕਰਦੇ ਆ ਜਿੱਦਾਂ ਭਾਈ ਸਾਹਿਬ ਨੇ ਕਿਹਾ ਕਿ ਕਿਸਾਨ ਆਗੂ ਜਿਹੜੇ ਆ ਇਹ ਬੈਠੇ ਗੱਲ ਜਾਂ ਆਪਣਾ ਬਡਾਲਾ ਸਾਹਿਬ ਨੇ 5 ਸਾਲ ਤੋਂ ਮੋਰਚਾ ਬਾਅਦ ਦੇ ਵਿੱਚ ਸਾਡੇ ਸਾਹਮਣੇ ਆ ਬੜਾ ਵਧੀਆ ਉਪਰਾਲਾ ਉਸ ਵੀਰ ਦਾ ਵੀ ਧੰਨਵਾਦ ਉਹ ਤਾਂ ਵੀ ਦਿਲੋਂ ਕਰਦੇ ਕਿ ਅੱਜ ਜਿਹੜੇ ਮੰਜ਼ਲ ਤੱਕ ਪਹੁੰਚੇ ਆ ਚਲੋ ਉਹ ਥੋੜੀ ਥੋੜੀ ਅੱਗ ਢਾਈ ਗਿਆ ਤੇ ਉਹਦੇ ਕਰਕੇ ਜਿਹੜਾ ਅੱਜ ਭੰਪੜ ਮੱਚ ਗਿਆ ਪਰ ਇਸ ਗੱਲ ਦਾ ਅਸੀਂ ਦਿਲੋਂ ਜਿਹੜਾ ਦੁੱਖ ਮਹਿਸੂਸ ਕਰਦੇ ਆ ਕਿ ਵੇਖੋ ਸਾਡਾ ਪੰਜਾਬ ਆ ਸਾਡਾ ਧੁਰਾ ਵਾਏ ਤਖਤ ਜਿਹੜਾ ਇਹਨਾਂ ਤਖਤਾਂ ਦੇ ਵਿੱਚ 3328 ਸਰੂਪ ਸਤਿਗੁਰ ਦੇ ਗੈਭ ਹੋ ਜਾਣ ਯਾਰ ਛੋਟੀ ਜੀ ਗੱਲ ਆ ਗੱਲ ਬੜੀ ਆਪਾਂ ਆਰਾਮ ਜੇ ਨਾ ਕਰ ਲੈਨੇ ਆ ਇੱਥੇ ਕੌਮ ਦਾ ਹਰ ਫੈਸਲਾ ਜਿਹੜਾ ਇੱਥੋਂ ਨਿਕਲਦਾ ਤੇ ਗਾਂ ਕੌਮ ਮੰਨਦੀ ਆ ਤੇ ਅਸੀਂ ਗਰੀਬਰੇ ਸਿੱਖ ਜਿਹੜੇ ਜਿਨ੍ਹਾਂ ਨੂੰ ਕਿਹੇ ਗੱਲ ਦਾ ਪਤਾ ਨਹੀਂ ਅਸੀਂ ਗੁਰੂ ਦਾ ਦਰਦ ਲੈ ਕੇ ਇੱਥੇ ਆਏ ਇਹਨਾਂ ਅੱਗੇ ਮਿੰਨਤਾ ਵੀ ਕੀਤੀਆਂ ਅਸੀਂ ਉਦੋਂ ਸਿੰਘ ਸਾਹਿਬ ਭਾਈ ਹਰਪ੍ਰਿੰਦ ਸਿੰਘ ਜੀ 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 ਅਸੀਂ ਗਏ ਮਿਲੇ ਵੀ ਉਹਨਾਂ ਦੇ ਹੱਥ ਵੀ ਜੋੜੇ ਕਿ ਤੁਸੀਂ ਇਹ ਜਿਹੜਾ ਫੈਸਲਾ ਵਾਏ ਗੁਰੂ ਸਾਹਿਬ ਦਾ ਸਾਡਾ ਨਹੀਂ ਤੁਸੀਂ ਗਲਤ ਲਈ ਜਾ ਰਹੇ ਹੋ ਤੁਸੀਂ ਸਾਨੂੰ ਕੁੱਟਣ ਦੀ ਮਾਰਨ ਦੀ ਲੁੱਟਣ ਦੀ ਗੱਲ ਬਾਰ ਬਾਰ ਕਰਦੇ ਜੋ ਪਰ ਗੱਲ ਇਹ ਇੱਕ ਵੇਖੋ ਨਿੱਜੀ ਗੱਲ ਉਹਨਾਂ ਨੂੰ ਇਹ ਗੱਲ ਆਖੀ ਵੀ ਇੱਕ 10 ਰੁਪਏ ਕਿਸੇ ਦੇ ਬੋਝੇ ਚੋਂ ਇੱਥੇ ਗੋਲਕ ਗਿਣਦੇ ਆ ਨਿਕਲੋਣਾ ਤੇ ਤੁਸੀਂ ਸਸਪੈਂਡ ਕਰ ਦਿੰਦੇ ਜੋ ਉਹਨੂੰ ਤੇ ਗੱਲ 328 ਰੁਪਿਆਂ ਦੀ ਨਿੱਜੀ ਨਹੀਂ ਆ ਇਹ ਬੜੀ ਤਗੜੀ ਗੱਲ ਆ ਕਿ ਸਾਡੇ 328 ਰੁਪਏ ਇਸ ਤਖਤ ਤੋਂ ਗਾਇਬ ਹੋ ਜਾਣ ਔਰ ਇਹਨਾਂ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਉਲਟਾ ਸਾਨੂੰ ਕੁੱਟਿਆ ਮਾਰਿਆ ਨਰ ਲੁੱਟਿਆ ਵੀ ਸਾਡੇ ਪਰਸ ਵੀ ਖੋਲੇ ਇਹਨਾਂ ਫੋਨ ਖੋਲੇ ਸਾਡੇ ਸ਼ਸਤਰ ਖੋਲੇ ਸਾਡੇ ਕਕਾਰ ਰੋਲੇ ਇੱਥੇ ਉੱਥੇ ਇਹਨਾਂ ਸਾਡੀਆਂ ਭੈਣਾਂ ਜਿਹੜੀਆਂ ਮਾਵਾ ਨਾਲ ਬੈਠੀਆਂ ਸੀ ਉਹਨਾਂ ਦੇ ਵੀ ਦਿਮਾਲੇ ਉੱਥੇ ਰੁਲ ਗਏ ਸਾਡੀਆਂ ਦਸਤਾਰਾਂ ਨਹੀਂ ਲੱਭੀਆਂ ਅਸੀਂ ਇੱਕ ਦੂਜੇ ਦਾ ਲੈ ਕੇ ਹਜੂਰੀਆ ਲੈ ਕੇ ਉਹ ਸਿਰ ਤੇ ਵੱਧਾ ਬੜੇ ਬੁਰੇ ਹਾਲ ਇਹਨਾਂ ਰੱਜ ਕੇ ਕੀਤੇ ਇਹ ਹਾਲ ਵੇਖੋ ਸਿੱਖ ਸਿੱਖ ਨੂੰ ਨਾ ਮਾਰੇ ਸਿੱਖ ਕੌਮ ਕਤ ਦੇ ਨਾਰੇ ਅਸੀਂ ਹਰਦੇ ਨਹੀਂ ਸਾਨੂੰ ਜਦੋਂ ਮਾਰਿਆ ਪਿੱਛੋਂ ਤੋਂ ਵੇਖ ਲੋ ਗੁਰੂਆਂ ਵਾਲੇ ਤੋਂ ਵੇਖ ਲੋ ਜਦੋਂ ਮਾਰਿਆ ਸਾਡੇ ਆਪਣੇ ਆ ਮਾਰਿਆ ਪਰ ਆ ਜਿਹੜੇ ਅੱਜ ਪਰਚੇ ਦੀ ਗੱਲ ਕਰਦੇ ਅਸੀਂ ਅਸੀਂ ਬੇਨਤੀ ਕਰਦੇ ਆ ਸਰਕਾਰ ਨੂੰ ਦਿਲੋਂ ਕਿ ਜੇ ਤੁਸੀਂ ਐਡਾ ਤਕੜਾ ਐਕਸ਼ਨ ਕੋਰਟ ਨੇ ਲੈ ਲਿਆ ਕਿ ਅੱਗੇ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਜਿਹੜੇ ਬੰਦੇ ਦੋਸ਼ੀ ਆ ਉਹਨਾਂ ਨੂੰ ਆਪਾਂ ਸਜ਼ਾ ਦਈਏ 328 ਰੂਪਾਂ ਦੀ ਕਾਗ ਜ਼ਰੂਰ ਕਰਿਏ ਕਿ ਅੱਜ ਤੱਕ ਉਹਦਾ ਜਵਾਬ ਕੋਈ ਵੀ ਬੰਦਾ ਨਹੀਂ ਦੇ ਰਿਹਾ ਕਿ ਉਹ ਗਏ ਕਿੱਥੇ ਇੱਥੇ ਅਜੇ ਵੀ ਸੀਨੇ ਦੇ ਵਿੱਚ ਕੌਮ ਦੇ ਉਹ ਸੁਰਾ ਵੱਜਾ ਪਿਆ ਖੁਬਿਆ ਪਿਆ ਵਾ ਕਿਉਂਕਿ ਅਜੇ ਤੱਕ ਵੀ ਕੋਈ ਉਹ ਜਵਾਬ ਕਿਸੇ ਕੋ ਨਹੀਂ ਹੈਗਾ ਕਿ 328 ਸਰੂਪ ਸਤਗੁਰੂ ਦੇ ਉਹ ਗਏ ਕਿੱਧਰ ਸਾਡੇ ਪਰਚਿਆਂ ਦੀ ਗੱਲ ਕੋਈ ਨਹੀਂ ਗੱਲ ਅਸੀਂ ਫੇਰ ਆਪਣੇ ਪਿਓ ਦੀ ਕਰਦੇ ਆ ਕਿ ਜਿਹੜੇ ਸਾਡੇ ਸਤਗੁਰੂ ਦੇ ਸਰੂਪ ਹੈ ਯਾਰ ਸਾਡਾ ਇਨਸਾਫ ਚੱਲੇ ਨਾ ਚੱਲੇ ਪਰ ਆ ਜਿਹੜੇ ਸਤਗੁਰੂ ਦੇ ਸਰੂਪ ਹੈ ਯਾਰ ਉਹ ਤਾਂ ਸਾਨੂੰ ਸਾਫ਼ ਦੋ ਨਾ ਉਹ ਤਾਂ ਅਸੀਂ ਅੱਜ ਵੀ ਮੰਗਦੇ ਆ ਸਾਡੇ ਦੇ ਪਰਚੇ ਦੋ ਹੋਰ ਕਰ ਦੋ ਪਰ ਉਹਨਾਂ ਦੋਸ਼ੀਆਂ ਨੂੰ ਤੁਸੀਂ ਸਜ਼ਾ ਦੋ ਨਾ ਇੱਕ ਗੋਲਕ ਦੇ 10 ਰੁਪਏ ਵਾਲੇ ਨੂੰ ਸਜ਼ਾ ਦਿੱਤੀ ਜਾਂਦੀ ਉਹਨੂੰ ਸਸਪੈਂਡ ਕੀਤਾ ਜਾਂਦਾ ਇੱਕ ਸਾਈਕਲ ਕੋਈ ਕੋਥੇ ਚੋਕਲੇ ਤੇ ਉਹਨੂੰ ਸਜ਼ਾ ਮਿਲ ਜਾਂਦੀ ਆ ਇੱਕ ਧਨ ਧਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 328 ਰੁਪਏ ਨਿੱਕੀ ਜੀ ਗੱਲ ਆ ਮੈਂ ਬੇਨਤੀ ਕਰਦਾ ਸਰਕਾਰਾਂ ਅੱਗੇ ਆਪਣੇ ਸਾਰੇ ਸੱਜਣ ਵੀਰਾਂ ਅੱਗੇ ਜਿਹੜੇ মিডিਆ ਵੀਰਾਂ ਜਿਹੜੇ ਇਹ ਵੀ ਇਹਨਾਂ ਅੱਗੇ ਵੀ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਇਸ ਚੀਜ਼ ਦਾ ਇਹਨਾਂ ਪੰਥ ਕਾਗੂਆਂ ਕੋ ਵੀ ਜਿਹੜੇ ਅੰਦਰ ਬੈਠੇ ਉਹਨਾਂ ਕੋ ਜਵਾਬ ਲਈਏ ਜਿਹੜੇ ਸਰਕਾਰਾਂ ਦੇ ਵਿੱਚ ਅਹੁਦਿਆਂ ਦੇ ਵਿੱਚ ਬੈਠੇ ਉਹਨਾਂ ਕੋਲ ਵੀ ਜਵਾਬ ਲਈਏ ਕਿ ਕੀ ਜਦੋਂ ਕੋਈ ਤੁਸੀਂ ਚੀਜ਼ ਮੰਗਣੀ ਹੁੰਦੀ ਆ ਜਾਂ ਕੋਈ ਬੈਣਦੀ ਗੁਰੂ ਘਰ ਜਾ ਕੇ ਕਰਨੀ ਹੁੰਦੀ ਆ ਤੇ ਕੀ ਤੁਹਾਡਾ ਗੁਰੂ ਨਹੀਂ ਸਾਡਾ ਕੱਲਿਆਂ ਦਾ ਗਰੀਬ ਸਿੱਖਾਂ ਦਾ ਇਹ ਸਾਰਿਆਂ ਦਾ ਸਾਂਝਾ ਵਾ ਗੁਰੂ ਵੀਰ ਮੇਰਿਓ ਇਹ ਸਾਰਿਆਂ ਦਾ ਫਰਜ਼ ਜਿੱਥੇ-ਜਿੱਥੇ ਆਪਾਂ ਬੈਠੇ ਆ ਸਾਡਾ ਬਣਦਾ ਇਹਨਾਂ ਲੋਕਾਂ ਦੇ ਪਰਚੇ ਹੋਣੇ ਚਾਹੀਦੇ ਆ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ 328 ਰੂਪ ਸਤਗੁਰੂ ਦੇ ਉਹ ਕਿੱਧਰ ਗਏ ਉਹਦਾ ਹਿਸਾਬ ਜ਼ਰੂਰ ਲੈਣਾ ਚਾਹੀਦਾ ਮੈਂ ਤੇ ਇਹੋ ਬੇਨਤੀ ਕਰਦਾ ਪਰਚੇ ਮੇਰੇ ਤੇ ਭਾਵੇਂ ਚਾਰ ਹੋਰ ਕਰ ਦੋ ਕੋਈ ਗੱਲ ਨਹੀਂ ਗੁਰੂ ਸਾਹਿਬ ਕਰਕੇ ਪਰ ਮੈਨੂੰ ਉਸ ਚੀਜ਼ ਦਾ ਇਨਸਾਫ ਚਾਹੀਦਾ ਕਿ ਜਿਹੜੇ 328 ਰੁਪਇਆ ਉਹਨਾਂ ਦਾ ਸਾਨੂੰ ਜਵਾਬ ਚਾਹੀਦਾ ਭਾਵੇਂ ਪੰਥ ਕਾਗੂ ਦੇ ਦੇਣ ਚਾਹੇ ਸਰਕਾਰਾਂ ਦੇ ਜਿਹੜੀ ਕੱਲ ਐਫਆਈਆਰ ਹੋਈ ਆ ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਉਦედაਰਾਂ ਦੇ ਵੀ ਨਾਂ ਹੈਗੇ ਆ ਕਿ ਉਹਨਾਂ ਦੀ ਗ੍ਰਿਫਤਾਰੀ ਹੋਊਗੀ ਬੜੇ ਹੱਸਬ ਇਹ ਬਿਲਕੁਲ ਜੀ ਇਹ ਉਦედაਰ ਵੀ ਨਾਂ ਹੈਗੇ ਆ ਇਹ ਬੜੇ ਬੜੇ ਬੰਦੇ ਆ ਜੇ ਨਿਕਲਣਗੇ ਕਿਉਂਕਿ ਇਹ ਨਿੱਕੀ ਜੀ ਗੱਲ ਨਹੀਂ ਆ ਇਹ ਬੜੀ ਤਕੜੀ ਗੱਲ ਹੀ ਇਹ ਹਰ ਇੱਕ ਬੰਦਾ ਜਿਹੜਾ ਵਾ ਇਹਦੇ ਵਿੱਚ ਰੋਲ ਜਿਹੜਾ ਅਦਾ ਕੀਤਾ ਵਾ 328 ਰੁਪਿਆਂ ਦੇ ਵਿੱਚ ਹਰ ਸਰਕਾਰ ਦੇ ਬੰਦੇ ਨੇ ਇਹਦੇ ਕਰਕੇ ਤਾਂ ਨਹੀਂ ਕਾਰਵਾਈ ਹੁੰਦੀ ਜਿੰਨਾ ਚਿਰ ਕੋਈ ਕਾਰਵਾਈ ਹੋਣ ਲੱਗਦੀ ਉਹਨਾਂ ਚਿਰ ਨੂੰ ਕੋਈ ਨਾ ਕੇ ਸਰਕਾਰ ਦਾ ਬੰਦਾ ਨਿਕਲੌਂਦਾ ਇਸ ਕਰਕੇ ਉਹ ਜਿਹੜੀਆਂ ਢਿੱਲੀਆਂ ਪੈਂਦੀਆਂ ਗੱਲਾਂ ਮੈਂ ਤੇ ਇਹੋ ਬੇਨਤੀ ਕਰੂੰਗਾ ਵੀ ਆਪਾਂ ਇੱਕ ਗੁਰਸਿੱਖ ਇੱਕ ਸਿੱਖੀ ਕਰਕੇ ਆਪਾਂ ਗੁਰੂ ਕਰਕੇ ਜਿਹੜਾ ਵੀ ਕੋਈ ਵੀ ਫੈਸਲਾ ਲਈਏ ਆਪਾਂ ਜਵਾਬਦੀ ਹੋਗੇ ਜਾਂ ਆਪਣੇ ਪਰਸਨਲ ਤੌਰ ਤੇ ਆਪਣੇ ਸੱਜਣਾ ਬੇਲੀਆਂ ਦੇ ਅੱਗੇ ਫੈਸਲੇ ਨਾ ਲਈਏ ਜਿਵੇਂ ਤੁਸੀਂ ਤੇ ਇਨਸਾਫ ਮੋਰਚੇ ਲਈ ਮੋਰਚਾ ਲਾਇਆ ਸੀ ਤੁਹਾਡੇ ਸਦਕਾ ਕੀਤਾ ਤੁਹਾਡੇ ਸੱਟਾ ਪਿੱਟਾਂ ਲਾਈਆਂ ਗਈਆਂ ਐਮਐਲ ਵੀ ਤੁਸੀਂ ਕਿਹਾ ਕੱਟੀ ਗਈ ਹੈ ਕੀ ਤੁਸੀਂ ਉਸ ਲਈ ਵੀ ਕੋਈ ਹੁਣ ਕੁਝ ਕਰੋ ਕਿਉਂਕਿ ਉਲਟਾ ਤੁਹਾਡੇ ਦੇ ਪਰਚੇ ਹੋਏ ਸੀ ਦੇਖੋ ਜੀ ਉਹ ਅਸੀਂ ਤਾਂ ਹੀ ਤੇ ਤੁਹਾਨੂੰ ਸੱਦਿਆ ਨਾ ਪਹਿਲਾਂ ਵਾਂ ਤੁਸੀਂ ਚੌਥਾ ਥੰਮ ਤੁਹਾਡੇ ਰਾਈ ਅਸੀਂ ਆਵਾਜ਼ ਪਹੁੰਚਾਤੀ ਆ ਕਿਉਂਕਿ ਜਿਹੜੇ ਸੱਜਣ ਕੱਲ ਵਿਧਾਨ ਸਭਾ ਦੇ ਸਪੀਕਰ ਇਥੇ ਐਫ ਆਈ ਆਰ ਲੈ ਕੇ ਆਏ ਆ ਜਿੱਦਣ ਸਾਡੇ 6:00 ਵਜੀਆਂ ਆ ਸਿੰਘਾਂ ਦੇ ਤਸ਼ੱਦਦ ਹੋਇਆ ਆ ਇਹ ਹਸਪੀਟਲ ਵਿੱਚ ਪਤਾ ਲੈਣ ਆਏ ਸੀ ਤੇ ਅੱਜ ਉਹਨਾਂ ਨੂੰ ਚੇਤਾ ਭੁੱਲ ਗਿਆ ਇਸ ਗੱਲ ਦਾ ਇਸ ਕਰਕੇ ਹੀ ਅਸੀਂ ਅੱਜ ਤੁਹਾਡੇ ਰਾਈ ਆਪਣੀ ਆਵਾਜ਼ ਨੂੰ ਪਹੁੰਚਾਇਆ ਨਹੀਂ ਤਾਂ ਵੇਖੋ ਜਿੰਨੇ ਇਹ ਬੈਠੇ ਹੋਏ ਆ ਇਹ ਕੋਈ ਵੀ ਟੱਕੇ ਬਹਿਣ ਵਾਲਾ ਨਹੀਂ ਹੈਗਾ ਸਾਨੂੰ ਪਹਿਲੀ ਜਿਹੜੀ ਸਾਡੀ ਫਰਸਟ ਪ੍ਰਾਇੋਰਟੀ ਸੀਗੀ ਉਹ ਸੀਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਦੇ ਉੱਤੇ ਐਫ ਆਈ ਆਰ ਦਰਜ ਕਰਾਉਣਾ ਇਸੇ ਲਈ ਸਾਡਾ ਮੋਰਚਾ ਸੀ ਉਹ ਸਾਡਾ ਕਾਰਜ ਸਫਲ ਹੋ ਗਿਆ ਉਹਦੇ ਵਿੱਚ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ ਸਾਨੂੰ ਤੁਹਾਨੂੰ ਇੱਕ ਕਹਿ ਲਓ ਵੀ ਬਖਸ਼ਿਸ਼ ਬਖਸ਼ ਦਿੱਤੀ ਹੈ ਪ੍ਰਾਪਤੀ ਹੋ ਗਈ ਆ ਹੁਣ ਅਗਲਾ ਸਟੈਪ ਇਹ ਹੀ ਆ ਕਿ ਕਿਉਂਕਿ ਜੇ ਐਫ ਆਈ ਆਰ ਹੋਈ ਇਨਵੈਸਟੀਗੇਸ਼ਨ ਹੋ ਕੇ ਹੋਈ ਜੋ ਅਸੀਂ ਮੰਗ ਚੱਕੀ ਸੀ ਉਹ ਸੱਚੀ ਸੀ ਇਹ ਅਨਵੈਸਤ ਕੱਲ ਦੀ ਐਫਆਈਆਰ ਇਹ ਗੱਲ ਕਹਿੰਦੀ ਆ ਕਿ ਜਿਹੜੀ ਤੁਹਾਡੀ ਮੰਗ ਸੀ ਉਹ ਸੱਚੀ ਸੀਗੀ ਦੋਸ਼ੀ ਵਾਕਈ ਹੈਗੇ ਸੀ ਤੇ ਐਫਆਈਆਰ ਦਰਜ ਹੋ ਗਈ ਹੁਣ ਜਿਹੜੇ ਸ਼ਾਂਤਮਈ ਉਥੇ ਮੰਗ ਕਰਦੇ ਸੀ ਉਹਨਾਂ ਤੇ ਤਸ਼ੱਦਦ ਕੀਤਾ ਉਹਨਾਂ ਦੇ ਨਾਲ ਵਧਿਕੀਆਂ ਕੀਤੀਆਂ ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਵੀ ਸਰਕਾਰ ਲਈ ਉਹਨਾਂ ਹੀ ਫਰਜ਼ਾ ਕਿਉਂਕਿ ਇਹ ਸਾਰੇ ਇਹਨਾਂ ਸਾਡਾ ਕਿਸੇ ਦਾ ਵੱਟ ਬੰਨੇ ਦਾ ਤਾਂ ਰੋਲਾ ਨਹੀਂ ਸੀ ਉਥੇ ਤਾਂ ਬਜ਼ੁਰਗਾਂ ਨੂੰ ਵੀ ਨਹੀਂ ਬਖਸ਼ਿਆ ਗਿਆ ਤੋ ਇਸ ਕਰਕੇ ਇਹ ਲੜਾਈ ਬੜੇ ਯੋਜਨਾਬੱਧ ਤਰੀਕੇ ਨਾਲ ਪੀਸਫੁਲ ਰਹਿ ਕੇ ਚੱਲੂਗੀ ਅਸੀਂ ਜੇ 328 ਰੂਪ ਵਾਲੀ ਗੱਲ ਸੱਚੇ ਪਾਤਸ਼ਾਹ ਦੀ ਗੱਲ ਨੂੰ ਘਰ ਘਰ ਲੈ ਕੇ ਗਏ ਆ ਭਾਵੇਂ ਸਾਡੇ ਹੱਡ ਪੁੱਟੇ ਗਏ ਅੱਜ ਜੇ ਨੀਂ ਰੱਖੀ ਗਈ ਸੀ ਤੇ ਉਤੇ ਮਹਿਲ ਸਾਰਿਆ ਗਿਆ ਜੇ ਨੀਂ ਸੀ ਤੇ ਐਫ ਆਈ ਆਰ ਦਰਜ ਹੋ ਗਈ ਤੇ ਇਹ ਗੱਲ ਤੁਰੀ ਤੇ ਜੇ ਸਰਕਾਰ ਨੇ ਸਕਿਪ ਕੀਤੀ ਤਸ਼ੱਦਦ ਵਾਲੀ ਗੱਲ ਸਰਕਾਰ ਨੇ ਗੋਲ ਮੋਲ ਗੱਲ ਕੀਤੀ ਇਹ ਗੱਲ ਫੇਰ ਘਰ ਘਰ ਤੱਕ ਚਲੀ ਜਾਏਗੀ ਕਿਉਂਕਿ ਅਸੀਂ ਨਾ ਸਾਨੂੰ ਬਾਦਲ ਕੋੜਮੇ ਦਾ ਡਰ ਸੀ ਨਾ ਸਾਨੂੰ ਕਾਂਗਰਸ ਦਾ ਡਰ ਸੀ ਨਾ ਅਸੀਂ ਉਹਨਾਂ ਨਾਲ ਅਸੀਂ ਨਾ ਅਸੀਂ ਉਹਨਾਂ ਨਾਲ ਨਾ ਅਸੀਂ ਇਹਨਾਂ ਨਾਲ ਅਸੀਂ ਇਨਸਾਫ ਨਾਲ ਜੇ ਇਨਸਾਫ ਦੇਣਗੇ ਤੇ ਅਸੀਂ ਕਹਾਂਗੇ ਸ਼ਾਬਾਸ਼ ਬਹੁਤ ਚੰਗਾ ਕੀਤਾ ਜੇ ਇਨਸਾਫ ਨਹੀਂ ਦੇਣਗੇ ਜੇ ਇਹ ਟਾਲਮਟਾਲ ਕਰਨਗੇ ਇਹ ਵੀ ਤਿਆਰ ਰਹਿਣਾ ਗੱਲ ਕੱਲੀ ਅਪਰੀਲ ਤੱਕ ਨਹੀਂ ਰਹੇਗੀ ਕੀ ਲੱਗਦਾ ਕਿ ਇਹ ਜਿਹੜੇ 328 ਰੁਪਏ ਦੀ ਗੱਲ ਸ਼ੁਰੂ ਤੋਂ ਚੱਲੀ ਸੀ ਉਹ ਉਹਦਾ ਵੀ ਪਤਾ ਲਗਾਇਆ ਜਾ ਕਿੱਥੇ ਗਿਆ ਸੀ ਵੀਰ ਜੀ ਗੱਲ ਇਹ ਆ ਵੀ ਇਹ ਹੀ ਤਾਂ ਮਸਲਾ ਏ ਹੁਣ ਮੈਂ ਧਾਮੀ ਦੀ ਸਟੇਟਮੈਂਟ ਪੜ ਰਿਹਾ ਸੀਗਾ ਉਹ ਕਹਿੰਦੇ ਸੀਗੇ ਕਿ ਇਹ ਤਾਂ ਜੀ ਰਿਕਾਰਡ ਦੀ ਹੇਰ ਫੇਰ ਆ ਤੇ ਇਹ ਸਿੰਘ ਸਾਹਿਬ ਨੇ ਇੱਥੇ ਕਾਰਵਾਈ ਕੀਤੀ ਆ ਸਤਕਾਰਯੋਗਾ ਮੇਰੇ ਵੱਡੇ ਭਰਾ ਵਰਗਾ ਹੈਗਾ ਸਤਕਾਰਯੋਗਾ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਦਿਖਾਵੇ ਸਿੰਘ ਸਾਹਿਬ ਨੇ ਹੁਣ ਤੱਕ ਕਾਰਵਾਈ ਕੀ ਕੀਤੀ ਹੈ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਕੋਈ ਰਿਕਾਰਡ ਦਾ ਹੇਰ ਫੇਰ ਨਹੀਂ ਇਹ ਸਰੂਪ ਜਿਹੜੇ ਗਏ ਨੇ ਅਣ ਅਧਿਕਾਰਤ ਥਾਵਾਂ ਦੇ ਉੱਤੇ ਜਿੱਥੇ ਪ੍ਰਕਾਸ਼ ਨਹੀਂ ਹੋ ਸਕਦਾ ਉੱਥੇ ਗਏ ਨੇ ਤੇ ਇਹਨਾਂ ਦੇ ਲੀਡਰਾਂ ਦੇ ਟੈਲੀਫੋਨਾਂ ਤੇ ਗਏ ਨੇ ਤੇ ਬਾਹਰਲੇ ਦੇਸ਼ਾਂ 'ਚ ਗਏ ਨੇ ਕੰਟੇਨਰਾਂ ਵਿੱਚ ਰੱਖ ਕੇ ਗਏ ਨੇ ਬੈਨ ਮਰਜ਼ਾਦਾ ਤੋਂ ਗਏ ਨੇ ਇੱਥੋਂ ਤੱਕ ਕਾਰਾਂ ਦੀਆਂ ਡਿੱਗੀਆਂ ਵਿੱਚ ਜਾਂਦੇ ਸਰੂਪ ਵੀ ਰੋਕੇ ਗਏ ਨੇ ਹੁਣ ਵੀ ਮੈਂ ਮੈਨੂੰ ਵਿਦੇਸ਼ ਜਾਣ ਦਾ ਮੌਕਾ ਮਿਲਿਆ ਵੇਖ ਕੇ ਆਇਆ ਉੱਥੇ ਬਹੁਤ ਬੁਰਾ ਹਾਲ ਆ ਧੜਾ ਧੜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਭੇਜੇ ਜਾ ਰਿਹਾ ਬਿਜ਼ਨਸ ਬਣਾਇਆ ਜਾ ਰਿਹਾ ਵਪਾਰ ਬਣਾਇਆ ਜਾ ਰਿਹਾ ਇਹ ਵਪਾਰ ਦਾ ਕਾਰਨ ਹੀ ਐਡਾ ਵੱਡਾ ਇਹ ਜਿਹੜਾ ਹੋਇਆ ਆ ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਸਾਨੂੰ ਅਸੀਂ ਉਹਨਾਂ ਤੋਂ ਸਾਰੇ ਜਾਣੇ ਅਰਦਾਸ ਕਰਕੇ ਬੇਨਤੀ ਕਰਕੇ ਸੁੱਖ ਸ਼ਾਂਤੀ ਮੰਗਦੇ ਆ ਜਿੰਦਗੀ ਦੀ ਸਿਹਤ ਮੰਗਦੇ ਆ ਪਰ ਅਫਸੋਸ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਬਿਜ਼ਨਸ ਲਈ ਵਰਤ ਰਹੇ ਆ ਕੋਸਾ ਜੀ ਜਿਹੜਾ ਕਬਲਜੀਤ ਸਿੰਘ ਦਾ ਸਭ ਤੋਂ ਪਹਿਲਾ ਬਿਆਨ ਹੈ ਜੀ ਸਬਜੀਤ ਸਿੰਘ ਬੇਰਕੇ ਦੇ ਜਿਹੜੀ ਪ੍ਰੈਸ ਕਾਨਫਰੰਸ ਆ ਜੀ ਉਹਦੇ ਜੋ ਕਹਿੰਦਾ ਕਿ 2000 ਦੇ ਕਰੀਬ ਪਾਵਨ ਸਰੂਪ ਜਿਹੜੇ ਆ ਉਹ ਗਾਂਏ ਪੀਤੇ ਗਏ ਉਹ ਜਿਹੜੇ ਉਦਾਹਰਣਾਂ ਤੁਸੀਂ ਦੇ ਰਹੇ ਹੋ ਵਿਦੇਸ਼ ਦੀਆਂ ਜੀ ਤੇ ਜਿਨ੍ਹਾਂ ਦਾ ਹਵਾਲਾ ਤੁਸੀਂ ਦੇ ਰਹੇ ਹੋ ਕਿ ਮੋਬਾਈਲ ਤੇ ਫੋਨ ਤੇ ਜਾਂਦੇ ਰਹੇ ਨੇ ਪਾਵਰ ਸਰੂਪ ਜਾਂਦੇ ਰਹੇ ਨੇ ਜੀ ਇਹੋਨਾਂ ਦਾ ਕੋਈ ਡਾਟਾ ਜਿਹੜਾ ਆ ਤੁਸੀਂ ਨਸ਼ਰ ਕਰ ਸਕਦੇ ਹੋ ਉਹ ਵਾਲੇ ਜਿਨ੍ਹਾਂ ਚ ਕਾਫੀ ਕੁਝ ਡਾਟਾ ਹੈ ਆ ਹਜੇ ਸਰਦਾਰ ਸਾਹਿਬ ਤੁਹਾਡੇ ਕੋਲ ਵੀ ਡਾਟਾ ਤੁਹਾਨੂੰ ਵੀ ਪਤਾ ਇਹਨਾਂ ਕੋਲ ਵੀ ਆ ਮੇਰੇ ਕੋਲ ਵੀ ਆ ਸੁਖਵਿੰਦਰ ਸਿੰਘ ਨਾਗੋਕੇ ਹੁਣਾਂ ਕੋਲ ਵੀ ਆ ਬਲਦੇਵ ਸਿੰਘ ਬਡਾਲੇ ਹੁਣਾਂ ਕੋਲ ਵੀ ਆ 베ਰਕਾ ਸਾਹਿਬ ਕੋਲ ਵੀ ਆ ਅਸੀਂ ਤਾਂ ਸਾਨੂੰ ਤੇ ਇਹ ਗੱਲ ਕਿਹਾ ਜਾ ਰਿਆ ਸੀ ਹੁਣ ਤੱਕ ਕਿ ਆਪਣਾ ਜੂੜਾ ਨਹੀਂ ਫੜਾਉਣਾ ਆਪਣਾ ਝੱਗਾ ਨਹੀਂ ਚੱਕਣਾ ਕੁਝ ਗੱਲਾਂ ਆਪਾਂ ਨਹੀਂ ਕਰ ਸਕਦੇ ਸਰੂਪ 328 ਨਹੀਂ ਹੈਗੇ ਇਹਦੋਂ ਕਿਤੇ ਵੱਧਿਆ ਕਿਤੇ ਹੀ ਵੱਧਿਆ ਪਰ ਉਹ ਅਸੀਂ ਕਹਿੰਦੇ ਆ ਕਿ ਚਲੋ ਬਾਕੀ ਦਾ ਇਹ ਬੰਦਰ ਬੈਠ ਕੇ ਠੀਕ ਕਰ ਲੈਣ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰਵਾਈਜ਼ਨ ਵਿੱਚ ਸੈੱਟ ਬਣ ਕੇ 328 ਰੂਪਾਂ ਦੀ ਗੱਲ ਕਹੀ ਆ ਜਿਹੜੇ ਬੰਦਿਆਂ ਨੇ ਉਹ ਚੁਕਾਈ ਕੀਤੀ ਆ ਚਾਹੇ ਰੂਪਸੋਂ ਹੋਣ ਚਾਹੇ ਮਨਜੀਤਸੋਂ ਹੋਣ ਤੇ ਮਿੰਦਰ ਸਿੰਘ ਆਲੀ ਹੋਵੇ ਪ੍ਰਤਾਪ ਸਿੰਘ ਹੋਵੇ ਕੋਈ ਹੋਵੇ ਉਹ ਬਖਸ਼ੇ ਨਹੀਂ ਜਾਣੇ ਚਾਹੀਦੇ ਵੇਖੋ ਜੀ ਇੱਕ ਵੇਖੋ ਜਿਹੜੇ ਸੀਨੀਅਰ ਬੰਦੇ ਨੇ ਤਿੰਨ ਬੰਦਿਆਂ ਦਾ ਤੁਸੀਂ ਨਾਮ ਲੈ ਰਹੇ ਹੋ ਤਿੰਨਾਂ ਚ ਤਿੰਨਾਂ ਨੂੰ ਤੇ ਅਸੀਂ ਜਾਣਦੇ ਆ ਜੀ ਜਿਨ੍ਹਾਂ ਦੇ ਉੱਤੇ ਜਿਹੜੀ ਈਸ਼ਰ ਸਿੰਘ ਦੀ ਰਿਪੋਰਟ ਹੈ ਜੀ ਜਿਹੜੀ ਰਿਪੋਰਟ 27 ਅਗਸਤ 2020 ਨੂੰ ਪੇਸ਼ ਕੀਤੀ ਗਈ ਜਿਹਦੇ ਤੇ ਲੋਗੋ ਅਸਲੀ ਫੈਸਲਾ ਲਿਆ ਸੁਣਾਇਆ ਜੀ ਸਖਤੀ ਤੌਰ ਤੇ ਪ੍ਰੈਸ ਵੀ ਛਡਾਇਆ ਜੀ ਉਹਨਾਂ ਬੰਦਿਆਂ ਨੂੰ ਸਜ਼ਾ ਤੇ ਇੱਕ ਪਾਸੇ ਉਹਨਾਂ ਨੂੰ ਬਕਾਇਦਾ ਉਹਨਾਂ ਦੀਆਂ ਸਾਰੀਆਂ ਤਨਖਾਹਾਂ ਸਾਰੇ ਵੰਡ ਦੇ ਕੇ ਸਤਕਾਰ ਸੱਤ ਭੇਜਿਆ ਗਿਆ ਉਹ ਪੈਸਾ ਕਿੱਥੇ ਜਾਏਗਾ ਰੋਣਾ ਵੀ ਤੇ ਇਸੇ ਗੱਲ ਦਾ ਆ ਜੀ ਸਾਡੀ ਐਸਜੀਪੀਸੀ ਦਾ ਪ੍ਰਧਾਨ ਜੇ ਕੋਈ ਲਬਜ਼ ਕਹਿੰਦਾ ਆ ਤੇ ਉਹ ਕਾਨੂੰਨ ਆ ਗੋਬਿੰਦ ਸਿੰਘ ਲੋਂਗੋਵਾਲ ਅੱਜ ਨਹੀਂ ਹੈਗੇ ਉਹਦੇ ਤੇ ਪਰ ਉਹਨਾਂ ਦੀ ਰਸਨਾ ਤੋਂ ਇਹ ਸੀਗਾ ਕਿ ਫੌਜਦਾਰੀ ਦੇ ਮੁਕੱਦਮੇ ਦਰਜ ਕੀਤੇ ਜਾਣਗੇ ਪਰ ਉਹ ਜ਼ੂ ਟਰਨ ਲੈ ਗਏ ਹਫ਼ਤੇ ਪਿਛੋਂ ਕਹਿੰਦੇ ਖਾਲਸਾ ਪੰਥ ਸક્ષਮ ਆ ਫਿਰ ਆਫ ਦਾ ਰਿਕਾਰਡ ਮੇਰੀ ਮੀਟਿੰਗ ਸੀ ਗੱਲ ਕਰ ਰਹੇ ਹੋ 27 ਅਗਸਤ ਦੀ ਜੋ ਲੋਂਗੋਵਾਲ ਸਭਾ ਕਹਿੰਦੇ ਨੇ ਜੀ ਮੈਂ ਗੱਲ ਕਰ ਰਿਹਾ 4 ਸਤੰਬਰ 2020 ਦੀ ਜੀ ਜਿਸ ਪ੍ਰੈਸ ਕਾਨਫਰੈਂਸ 'ਚ ਮੈਂ ਸਵਾਲ ਕੀਤਾ ਸੀ ਜੀ ਕਿ ਕਿਹੜਾ ਫੌਜਦਾਰੀ ਨੂੰ ਪਰਚਾ ਕਦੋਂ ਦਰਜ ਕਰਾਉਣਾ ਉਸ ਵੇਲੇ ਬਿਆਨ ਸੀਗਾ ਭਵੀ ਸਾਹਿਬ ਦਾ ਬਤੌਰ ਜਨਰਲ ਸਕੱਤਰ ਇਹ ਸ਼ਰਮਣੀ ਕਮਿਟੀ ਸਮਰੱਥ ਹੈ ਅਸੀਂ ਕਾਰਵਾਈ ਕਰਾਂਗੇ ਆ ਸਰਕਾਰ ਕੋਲੋਂ ਹੀ ਰੂਪ ਸਿੰਘ ਉਹਨਾਂ ਨੂੰ ਕੈਨੇਡਾ ਭੇਜ ਦਿੱਤਾ ਗਿਆ ਜੀ ਉਹਨਾਂ ਦੇ ਸਾਰੇ ਦੇ ਦਿੱਤੇ ਫੰਡ ਵਗੈਰਾ ਜੀ ਔਰ ਰੂਪ ਸਿੰਘ ਹੁਣੀ ਅੱਜ ਮੈਂ ਤੁਹਾਨੂੰ ਕਹਿਣਾ ਕਿ ਕਹਿੰਦੇ ਰਹਿ ਆ ਖੋਸੇ ਉਹਨਾਂ ਨੂੰ ਕਹੋ ਕਿ ਸਾਡਾ ਨਾਂ ਨਾ ਲੈਣ ਜੀ ਜੇ ਮਤਲਬ ਉਹਨਾਂ ਦਾ ਕੋਈ ਕਸੂਰ ਨਹੀਂ ਸੀ ਫਿਰ ਕਹਿੰਦੇ ਕਿਉਂ ਰਹਿ ਆ ਹਾਂ ਤੇ ਜਿਨ੍ਹਾਂ ਨੇ ਫੰਡ ਦਿੱਤੇ ਆ ਉਹਨਾਂ ਨੂੰ ਉਹਨਾਂ ਦੇ ਵੀ ਕਾਰਵਾਈ ਹੋਣੀ ਚਾਹੀਦੀ ਠੀਕ ਹੈ ਠੀਕ ਜੀ